ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲਬਾਤ ਕਰਨੀ ਹੈ, ਵੈਸੇ ਮੈਨੂੰ ਯਕੀਨ ਨਹੀਂ ਆਉਂਦਾ ਤੇ ਗੱਲਬਾਤ ਕਰਨੀ ਜ਼ਰੂਰੀ ਹੈ। ਤੇ ਢੱਡਰੀਆਂ ਵਾਲੇ ਦੇ ਜਿਹੜੇ ਸੇਵਕ ਨੇ ਜਾਂ ਉਹਨੂੰ ਚਾਹਣ ਵਾਲੇ ਨੇ ਜਾਂ ਉਹਨਾਂ ਦੇ ਆਪਣੇ ਖਾਸ ਬੰਦੇ ਨੇ, ਉਹ ਗੌਰ ਜ਼ਰੂਰ ਕਰਿਓ ਵੀ ਇਹ ਖਬਰਾਂ ਚੱਲ ਰਹੀਆਂ ਨੇ ਕਿ ਢੱਡਰੀਆਂ ਵਾਲਾ ਨਸ਼ੇ ਦਾ ਕੋਈ ਟੀਕਾ ਲਾਉਂਦਾ 70 ਲੱਖ ਰੁਪਏ ਦਾ। ਇਹ ਹੁਣ ਕਿਹੜਾ ਕੈਮੀਕਲ ਉਹ ਟੀਕੇ ਵਿੱਚ ਹੁੰਦਾ ਹੈ, ਇਹ ਉਹ ਜਾਣਨ, ਇਹ ਝੂਠ ਹੈ, ਇਹ ਸੱਚ ਹੈ, ਇਹਦਾ ਸਪਸ਼ਟੀਕਰਨ ਜ਼ਰੂਰ ਦੇਣ। ਇਹ ਕੋਈ ਮੈਂ ਵਿਰੋਧੀ ਭਾਵ ਨਾਲ ਜਾਂ ਵਿਰੋਧਾ ਭਾਵ ਨਾਲ ਨਹੀਂ ਗੱਲ ਕਰ ਰਿਹਾ, ਮੈਂ ਜਿਹੜੀ ਇਹ ਗੱਲਬਾਤ ਸੁਣੀ ਹੈ ਮੀਡੀਆ ਤੇ, ਮੈਂ ਉਹ ਗੱਲ ਕਰ ਰਿਹਾ ਵੀ ਜੇ ਇਹ ਗੱਲ ਸੱਚ ਹੈ 70 ਲੱਖ ਦੇ ਟੀਕੇ ਵਾਲੀ, ਤਾਂ ਫਿਰ ਇਹ ਚੰਗੀ ਨਹੀਂ। ਅਗਲੇ ਗੱਲਬਾਤ ਸ਼ੁਰੂ ਕਿੱਥੋਂ ਕਰਦੇ ਆ? ਉਹ ਕਹਿੰਦੇ ਵੀ ਕਰੋੜਾਂ ਰੁਪਈਆ ਜਿਹੜਾ ਇਨਕਮ ਆ ਰਹੀ ਹੈ, ਸ਼ੋਸ਼ੇਬਾਜ਼ੀ ਹੋ ਰਹੀ ਹੈ, ਔਰ ਜਿੱਦਾਂ ਸਿੰਗਰ ਖਾੜੇ ਲਾਉਂਦੇ ਆ, ਉਦਾਂ ਹੀ ਢੱਡਰੀਆਂ ਵਾਲਿਆਂ ਦੇ ਖਾੜੇ ਲੱਗਦੇ ਆ, ਕਿਉਂਕਿ ਉੱਥੇ ਬਾਣੀ ਦੀ ਗੱਲ ਘੱਟ, ਕਪਿਲ ਸ਼ਰਮਾ ਦੀ ਕਮੇਡੀ ਜ਼ਿਆਦਾ ਹੁੰਦੀ ਹੈ। ਬੀਬੀਆਂ ਨੂੰ ਹਸਾਇਆ ਜਾਂਦਾ ਹੈ, ਮੇਰੇ ਘਰ ਵਾਲੀ ਲੜ ਕੇ ਨਹਿਰ ਵੱਲ ਹੋ ਜਾਇਆ ਕਰੂ, ਇਦਾਂ ਦੀਆਂ ਗੱਲਾਂ ਬਾਤਾਂ ਜ਼ਿਆਦਾ ਹੁੰਦੀਆਂ ਨੇ। ਔਰ ਜਿਹੜੇ ਬੰਦੇ ਗੱਲਾਂ ਕਰਦੇ ਨੇ ਤੇ ਉਹਨਾਂ ਕੋਲੇ ਕੋਈ ਤੱਥ, ਸਬੂਤ, ਕੋਈ ਅੰਸ਼ ਸੂਤਰਾਂ ਦੇ ਹਵਾਲੇ ਤੋਂ ਹੋਣਾ ਹੀ ਹੈ, ਅਗਲੇ ਤਾਂ ਹੀ ਕਹਿੰਦੇ। ਤੇ ਹੁਣ ਹੋ ਸਕਦਾ ਵੀ ਬਾਬੇ ਨੂੰ ਕੀ ਕਹਿੰਦੇ ਆ ਵੀ ਜਵਾਬ, ਇੰਗਲਿਸ਼ ਹੁਣ ਮੈਨੂੰ ਆਉਂਦੀ ਨਹੀਂ, ਮੈਂ ਕਹਿਣਾ ਕੁਛ ਹੋਰ ਸੀ, ਚਲੋ ਉਹ ਨਾ ਕਵਾਂ, ਵੀ ਇਹ ਜਵਾਬ ਦੇਣਾ ਪਊ, ਕਲੈਰੀਫਿਕੇਸ਼ਨ, ਪਤਾ ਨਹੀਂ ਇਹੋ ਜਿਹਾ ਕੋਈ ਸ਼ਬਦ ਹੁੰਦਾ ਹੈ, ਚਲੋ ਉਧਰ ਨਾ ਜਾਈਏ ਆਪਾਂ, ਮੈਂ ਉਹ ਮੈਸੇਜ ਆ ਦੇ ਦਿੰਦਾ ਵੀ ਇਹ ਜ਼ਰੂਰੀ ਹੈ। ਤਾਂ ਜਿਹੜਾ ਜਾਮ ਧਾਮ ਬਾਬਿਆਂ ਨਾਲ ਚੱਲਦਾ ਹੈ, 10-10 ਗੱਡੀਆਂ ਦਾ ਲਾਰਾ, ਪੈਟਰੋਲ ਪੰਪ ਵਾਲੇ ਤੇਲ ਫਰੀ ਤਾਂ ਪਾ ਨਹੀਂ ਸਕਦੇ। ਅੱਛਾ, ਨਾਲ ਦੱਸ ਵੀ ਦਿੰਦੇ ਆ, ਅੱਗੇ ਇੱਕ ਪ੍ਰਚਾਰਕ ਕਥਾ ਕਰਨ ਗਏ, ਉਹਨਾਂ ਨੂੰ ਸਰੋਪਾ ਦੇ ਕੇ ਸਨਮਾਨ ਕਰਤਾ ਕਿ ਉਹ ਪੰਪ ਤੇ ਤੇਲ ਪਵਾਉਣ ਲੱਗੇ। ਜਦੋਂ ਤੇਲ ਦੀ ਟੈਂਕੀ ਭਰਾ ਲਈ, ਕਹਿੰਦੇ ਉਹੀ ਸਰੋਪਾ ਪੰਪ ਵਾਲੇ ਨੂੰ ਪਾਤਾ। ਅਖੇ ਪੰਪ ਵਾਲਾ ਕਹਿੰਦਾ, ਸਰੋਪੇ ਨਾਲ ਨਹੀਂ ਗੱਲ ਬਣਨੀ, ਪੈਸੇ ਦਿਓ, ਮੈਂ ਤੇਲ ਪਾਇਆ। ਹੁਣ ਇਦਾਂ ਕਹਿਣ ਦੀ ਗੱਲ ਵੀ ਸਮਝਾਉਣੀ ਪੈਂਦੀ, ਭਾਈ ਸਾਡੇ ਨਾਲ ਜਿਹੜੇ ਆਹ ਸਾਜੀ ਨੇ, ਗੱਡੀਆਂ ਨੇ, ਇਹ ਖਰਚਾ ਐਵੇਂ ਨਹੀਂ ਹੁੰਦਾ, ਸਾਨੂੰ ਵੀ ਥੈਲੀ ਵੱਡੀ ਦਿਆ ਕਰੋ। ਮਤਲਬ ਤਾਂ ਇਹੀ ਹੁੰਦਾ।
ਅੱਛਾ, ਮੈਨੂੰ ਨਹੀਂ ਲੋੜ, ਸਾਨੂੰ ਤਾਂ ਇੱਕ ਮਹੀਨੇ ਵਿੱਚ 50,000 ਰੁਪਈਆ ਚਾਹੀਦਾ ਹੁੰਦਾ, ਉਹ ਸਾਨੂੰ ਸੌਖਾ ਹੀ ਮਿਲ ਜਾਂਦਾ। ਤੇ ਵਧੀਆ ਦੁੱਧ, ਵਧੀਆ ਸਬਜ਼ੀ, ਵਧੀਆ ਫਰੂਟ, ਵਧੀਆ ਏਸੀ ਤੇ ਸਿਆਲ 'ਚ ਹੀਟ, ਉਹ ਸਾਡੀਆਂ ਲੋੜਾਂ ਪੂਰੀਆਂ ਹੋ ਜਾਂਦੀਆਂ ਨੇ। ਤੇ ਸਾਨੂੰ ਬਹੁਤਾ ਖਿਲਾਰਾ ਪਾਉਣ ਦੀ ਲੋੜ ਨਹੀਂ। ਜਿਹੜੀ ਗੱਲ ਕਹਿਣੀ ਹੈ ਇੱਥੋਂ ਬਹਿ ਕੇ ਠੋਕ ਦਿੰਦੇ ਆ ਜੀ ਚੰਗੀ ਤਰ੍ਹਾਂ, ਜਿਹੜਾ ਮਰਜ਼ੀ ਹੋਵੇ। ਆਹ ਮੈਕ ਹੈ 2000 ਦਾ, ਹਾਂ ਫੋਨ ਮਹਿੰਗਾ ਸਾਡੇ ਕੋਲ, ਤੇ ਇੱਥੋਂ ਬੈਠੇ ਕਹਿ ਦਿੰਦੇ ਆ। ਜੇ ਬਾਣੀ ਦੀ ਗੱਲ ਕਹਿਣੀ ਉਹ ਵੀ ਕਹਿ ਦਿੰਦੇ ਆ, ਜੇ ਕਿਸੇ ਲੀਡਰ ਨੂੰ ਠੋਕਣਾ ਉਹ ਠੋਕ ਦਿੰਦੇ ਆ, ਇੱਥੋਂ ਬੈਠੇ ਕਹਿ ਦਿੰਦੇ ਆ। ਕੋਈ ਲੋੜ ਨਹੀਂ ਸਾਨੂੰ ਜਾਮ ਧਾਮ ਕਰਨ ਦੀ, ਬਸ ਖੁਸ਼ ਹਾਂ। ਪਰ ਜਿਹੜੀਆਂ 70 ਲੱਖ ਦੇ ਟੀਕੇ ਵਾਲੀਆਂ ਗੱਲਾਂ ਹੁੰਦੀਆਂ ਨੇ ਢੱਡਰੀਆਂ ਵਾਲੇ ਲਈ, ਉੱਥੇ ਥੋੜ੍ਹਾ ਜਿਹਾ ਜਵਾਬ ਦੇਣਾ ਬਣਦਾ ਹੈ ਜਨਾਬ। ਹੁਣ ਮੀਡੀਆ ਪ੍ਰੈਸ ਕਾਨਫਰੰਸ ਕਰਿਓ, ਸੂਤਰਾਂ ਦੇ ਹਵਾਲੇ ਤੋਂ ਖਬਰਾਂ ਚੱਲਦੀਆਂ ਨੇ ਵੀ ਇੰਨਾ ਪੈਸਾ ਆ ਰਿਹਾ, ਕਿੱਧਰੋਂ ਆ ਰਿਹਾ, ਕਿੱਧਰ ਜਾ ਰਿਹਾ, ਕਿਹੜੀ ਨੋਟਾਂ ਵਾਲੀ ਮਸ਼ੀਨ ਲੱਗੀ ਹੈ, ਡਿਫੈਂਡਰ ਆ ਗਈ, ਫਲਾਣੀ ਆ ਗਈ, ਢਿਮਕੀ ਆ ਗਈ, ਹਲੇ ਹੋਰ ਆਉਣਗੀਆਂ। ਇਹ ਦੱਸਣਾ ਤਾਂ ਪੈਣਾ ਹੀ ਹੈ। ਅੱਛਾ, ਜਦੋਂ ਮੈਂ ਨਾ ਬਾਬੇ ਨਾਨਕ ਨੂੰ ਪਹਿਲੀ ਵਾਰ ਪੜ੍ਹਿਆ, ਉਦੋਂ ਮੇਰੀ ਉਮਰ 15 ਕੁ ਸਾਲ ਸੀ, ਇਹ ਸੱਚ ਹੈ। ਤੇ ਉਦੋਂ ਸਿੱਖ ਮਿਸ਼ਨਰੀ ਕਾਲਜ ਦਾ ਇੱਕ ਮੇਰੇ ਕੋਲੇ ਪੰਪਲੇਟ ਸੀ, ਉਹ ਪੜ੍ਹਿਆ ਸੀ। ਉਹਦੇ ਵਿੱਚ ਖੁਲਾਸਾ ਕੀਤਾ ਕਿਸੇ ਬਹੁਤ ਵੱਡੇ ਅਮੀਰ ਦਾ। ਉਹ ਕਿਸੇ ਬਾਬੇ ਕੋਲੇ ਗਿਆ ਤੇ ਉਹਨੇ 2 ਕਰੋੜ ਰੁਪਈਆ ਉਸ ਵਕਤ ਬਾਬੇ ਦੇ ਪੈਰਾਂ ਵਿੱਚ ਰੱਖ ਕੇ ਮੱਥਾ ਟੇਕਿਆ ਕਿ ਬਾਬਾ ਜੀ ਸਕੂਨ ਮਿਲੇ ਮੈਨੂੰ। ਬਾਬਾ ਕਹਿੰਦਾ ਮੈਂ ਤਾਂ ਆਪ ਗੋਲੀਆਂ ਲੈ ਕੇ ਸੌਣਾ, ਮੈਂ ਸਕੂਨ ਕਿੱਥੋਂ ਦੇ ਦਊਂ। ਤੇ ਹੁਣ ਗੱਲ ਮੈਂ ਐਮਨਾਬਾਦ ਲੈ ਕੇ ਜਾਣ ਲੱਗਾ, ਜਦੋਂ ਭਾਈ ਲਾਲੋ ਦੇ ਕੋਲ ਬਾਬਾ ਨਾਨਕ ਗਏ ਐ, ਜਾ ਕੇ ਦਰਵਾਜ਼ਾ ਖੜਕਾਇਆ। ਭਾਈ ਲਾਲੋ ਕਹਿੰਦੇ ਕੌਣ? ਗੁਰੂ ਪਾਤਸ਼ਾਹ ਕਹਿੰਦੇ ਜਿਹਨੂੰ ਯਾਦ ਕਰਦਾ ਸੀ। ਅੱਛਾ, ਗੁਰੂ ਨਾਨਕ ਪਾਤਸ਼ਾਹ ਆ ਗਏ। ਬਾਬਾ ਨਾਨਕ ਜੀ ਕਹਿੰਦੇ ਭੁੱਖ ਲੱਗੀ ਹੈ। ਕਹਿੰਦਾ ਜੀ ਛਕਣ ਵਾਸਤੇ ਹੁਣ ਤਾਂ ਕੁਝ ਨਹੀਂ। ਉਹ ਕਹਿੰਦੇ ਰਾਤ ਦੀ ਕੋਈ ਰੋਟੀ ਹੋਣੀ ਹੈ, ਕੋਧਰੇ ਦੀ ਰੋਟੀ ਕਹਿੰਦੇ ਆ ਇਤਿਹਾਸ ਵਾਲੇ। ਉਹ ਛਕ ਲਈ ਤੇ ਰੱਬ ਦੇ ਘਰ ਦੀਆਂ ਗੱਲਾਂ ਕੀਤੀਆਂ। ਤੇ ਨਾਲ ਹੀ ਸ਼ਹਿਰ ਵਿੱਚ ਇੱਕ ਧਨਾਢ ਨੇ ਬ੍ਰਹਮ ਭੋਜ ਕੀਤਾ ਸੀ, ਉਹਦਾ ਨਾਂ ਸੀ ਮਲਕ ਭਾਗੋ।
ਤੇ ਵਾਰ-ਵਾਰ ਕਿਹਾ, ਗਏ ਨਹੀਂ। ਜਦੋਂ ਗਏ ਫਿਰ ਉੱਥੇ ਆ ਜਿਹੜਾ ਨਾ ਦੋ ਰੋਟੀਆਂ ਫੜ ਲਈਆਂ, ਇਹ ਤਾਂ ਜਬੜੀਆਂ ਮਾਰੀਆਂ ਸਾਡੇ ਪ੍ਰਚਾਰਕਾਂ ਨੇ, ਇਹ ਨਹੀਂ ਗੱਲ ਹੈਗੀ ਸੀ। ਉਹ ਕਹਿੰਦੇ, ਮਲਕ ਭਾਗੋ, ਮੈਂ ਤੇਰੇ ਘਰ ਤਾਂ ਨਹੀਂ ਆਇਆ, ਤੇਰੀ ਹੱਕ ਹਲਾਲ ਦੀ ਕਮਾਈ ਨਹੀਂ ਹੈਗੀ, ਤੂੰ ਗਰੀਬਾਂ ਦਾ ਖੂਨ ਚੂਸਿਆ ਹੋਇਆ ਹੈ, ਇਸ ਕਰਕੇ ਤੇਰੇ ਘਰ ਦਾ ਖਾਣਾ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਤਾਂ ਨਹੀਂ ਆਇਆ। ਤੇ ਜਿਹਦੇ ਘਰ ਮੈਂ ਠਹਿਰਿਆ ਸੀ ਨਾ, ਉਹ ਕਿਰਤ ਕਰਨ ਵਾਲਾ ਹੈ। ਇਹ ਗੱਲਾਂ ਮਤ ਭੁਲੇਖੇ ਵਿੱਚ ਰਿਹੋ ਵੀ ਭਾਈ ਲਾਲੋ ਤੇ ਮਲਕ ਭਾਗੋ ਦੀ ਗੱਲ ਹੈ ਨਾ। ਅੱਜ ਭਾਈ ਲਾਲੋ ਵੀ ਹੈਗੇ ਨੇ ਤੇ ਮਲਕ ਭਾਗੋ ਵੀ ਹੈਗੇ ਆ। ਹੁਣ ਜਿਹੜੇ ਢੱਡਰੀਆਂ ਵਾਲਿਆਂ ਨੂੰ ਗੱਡੀਆਂ ਦੇਣ ਵਾਲੇ ਨੇ, ਉਹ ਕੌਣ ਨੇ? ਭਾਈ ਲਾਲੋ ਨੇ ਜਾਂ ਮਲਕ ਨੇ? ਮਲਕ ਭਾਗੋ ਨੇ? ਇਹ ਦੱਸਣ। ਢੱਡਰੀਆਂ ਵਾਲਾ ਕੱਲਾ ਨਹੀਂ, ਸਾਰਿਆਂ ਦੀ ਗੱਲ ਹੈ ਜੀ ਇਹ। ਜਿਨ੍ਹਾਂ ਨੇ 2-2, 3-3 ਕਰੋੜ ਦੇ ਪੱਥਰ ਲਿਖ ਕੇ ਲਾਏ ਹੁੰਦੇ ਨੇ ਨਾ, ਇਹ ਭਾਈ ਲਾਲੋ ਨਹੀਂ, ਇਹ ਮਲਕ ਭਾਗੋ ਦੇ ਪੱਥਰ ਨੇ। ਇਹਨੂੰ ਬਰਦਾਸ਼ਤ ਕਰਨਾ ਖਾਲਾ ਜੀ ਦਾ ਵਾਡਾ ਨਹੀਂ, ਜਿਹੜੀ ਮੈਂ ਗੱਲ ਕਹਿਤੀ। ਚਲੋ ਦੁਬਾਰਾ ਫੇਰ ਆ ਜਾਂਦੇ ਆ ਵੀ ਗੱਲ 70 ਲੱਖ ਦੇ ਟੀਕੇ ਦੀ ਚੱਲ ਰਹੀ ਹੈ। ਇਹ ਢੱਡਰੀਆਂ ਵਾਲੇ ਦੱਸਣ, ਉਹਨਾਂ ਦੇ ਸੇਵਕ ਦੱਸਣ, ਪ੍ਰਬੰਧਕ ਦੱਸਣ, ਭਾਈ ਸਾਹਿਬ ਆਪ ਦੱਸਣ। ਤੇ ਜੇ ਮੇਰੇ ਤੇ ਸ਼ੱਕ ਹੋਵੇ, ਇਹ ਵੀਡੀਓ ਵਾਇਰਲ ਹੋਈ ਪਈ ਹੈ ਜੀ, ਅਗਲੇ ਬੋਲ ਰਹੇ ਨੇ ਤੇ ਜਵਾਬ ਤੁਸੀਂ ਦੇਣਾ, ਸਾਡਾ ਕੋਈ ਰੋਲ ਨਹੀਂ। ਮੈਂ ਤਾਂ ਸਿਰਫ ਗੱਲਾਂ ਕੀਤੀਆਂ ਨੇ, ਇਧਰੋਂ ਫੜੀ ਇੱਧਰ ਛੱਡਤੀ, ਉਧਰੋਂ ਫੜੀ ਉਧਰ ਛੱਡਤੀ, ਆਹੀ ਕਹਿਣਾ ਹੁੰਦਾ ਤੁਸੀਂ। ਪਰ ਮੈਨੂੰ ਲੱਗਦਾ ਵੀ ਮੈਂ ਸੱਚ ਬੋਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।